SAT SHREE AAKAL ji, welcome ਕਰਦੇ ਹਾਂ ਤੁਹਾਡਾ Kasidakari Designer Studio ਦੇ ਉੱਪਰ। ਹੋਪ ਸੋ ਤੁਸੀਂ ਆਪਣੇ ਆਪਣੇ ਪਲੇਸਿਸ ਦੇ ਉੱਪਰ ਠੀਕ ਹੋਵੋਗੇ ਤੇ ਸਾਡੀ ਵੀਡੀਓਜ਼ ਨੂੰ ਲਾਈਕ ਤੇ ਸ਼ੇਅਰ ਕਰ ਰਹੇ ਹੋਵੋਗੇ ਜੀ। ਪਹਿਲਾਂ ਵਾਲੀ ਕਲੈਕਸ਼ਨਸ ਨੂੰ ਬਹੁਤ ਸਾਰਾ ਪਿਆਰ ਦੇ ਰਹੇ ਹੋ ਤੁਸੀਂ, ਲਾਈਕ ਕਰ ਰਹੇ ਹੋ ਸਾਡੀ ਕਲੈਕਸ਼ਨਸ ਨੂੰ, ਤੇ ਉਹਦੇ ਲਈ thank you. ਤੇ ਅੱਜ ਦੀ ਕਲੈਕਸ਼ਨ ਆ ਜਿਹੜੀ ਥੋੜੀ ਜਿਹੀ ਹਟਵੀਂ ਹੈਗੀ, ਮੀਨਸ ਆਪਣੀ ਜਿਹੜੀ ਰੈਗੂਲਰ ਵੀਡੀਓਜ਼ ਆਉਂਦੀਆਂ ਨੇ ਮੋਸਟਲੀ ਪਸ਼ਮੀਨਾ ਸੂਟ ਜਾਂ ਡਿਜ਼ਾਈਨਰ ਸੂਟਸ, ਮੀਨਸ ਜਿਹੜੇ ਕਿ ਆਪਾਂ ਖੁਦ ਕਸਟਮਾਈਜ਼ ਵਗੈਰਾ ਕਰਦੇ ਆ, ਉਸ ਤਰ੍ਹਾਂ ਦੀਆਂ ਆਉਂਦੀਆਂ ਨੇ। ਤੇ ਅੱਜ ਦੀ ਜਿਹੜੀ ਕਲੈਕਸ਼ਨ ਹੈਗੀ ਉਹ ਸਾਡੇ ਕੋਲੇ ਮੀਨਸ ਅਸੀਂ ਹੀ ਰੈਡੀ ਕਰਵਾਏ ਨੇ ਸੂਟ, ਬਟ ਇਹ ਅਸੀਂ ਮਸ਼ੀਨਸ ਦੇ ਦੁਆਰਾ ਰੈਡੀ ਕਰਵਾਏ ਨੇਗੇ ਤੇ ਉਹਨਾਂ ਦੀ ਕਲੈਕਸ਼ਨ ਹੈਗੀ। ਤੇ ਦੇਖੋ ਤੁਹਾਨੂੰ ਪਸੰਦ ਆਉਂਦੀ ਆ, ਤੇ ਅਗਰ ਤੁਸੀਂ ਸੂਟ ਬਾਏ ਕਰਨਾ ਚਾਹੁੰਦੇ ਹੋ ਤਾਂ ਇਹਨਾਂ ਦੇ ਵਿੱਚ ਸਾਡੇ ਕੋਲੇ ਸਿਰਫ ਇੱਕ ਇੱਕ ਪੀਸ ਹੀ ਆ ਸੂਟ ਦਾ। ਇਹ ਸਿਰਫ ਤੁਹਾਡੇ ਟਰਾਇਲ ਲਈ ਲੈ ਕੇ ਆਏ ਹਾਂ ਕਿ ਤੁਸੀਂ ਪਸੰਦ ਕਰਦੇ ਹੋ ਜਾਂ ਨਹੀਂ ਕਰਦੇਗੇ ਜੀ। ਤੇ ਅਗਰ ਤੁਸੀਂ ਬਾਏ ਕਰਨਾ ਚਾਹੁੰਦੇ ਹੋ ਤਾਂ ਸਕਰੀਨਸ਼ਾਟ ਲੈ ਕੇ ਸਕਰੀਨ ਦੇ ਉੱਪਰ ਜਿਹੜਾ ਨੰਬਰ ਚੱਲ ਰਿਹਾ, ਤੁਸੀਂ ਉਹਦੇ ਤੇ ਸਾਨੂੰ ਡੀਐਮ ਕਰ ਸਕਦੇ ਹੋਗੇ। ਇਹ ਵਾਲਾ ਸੂਟ ਅਸੀਂ ਪਹਿਲਾਂ ਵੀ ਬਣਵਾਇਆ ਸੀਗਾ ਤੇ ਇਹ ਬਹੁਤ ਜ਼ਿਆਦਾ ਪਸੰਦ ਕੀਤਾ ਸੀ, ਇਸ ਕਰਕੇ ਦੁਬਾਰਾ ਆਇਆਗਾ। ਤੇ ਪਹਿਲਾਂ ਤੁਹਾਨੂੰ ਡਿਟੇਲ ਦਿੰਨੇ ਹਾਂ ਅਸੀਂ ਇਹ ਵਾਲੇ ਸੂਟ ਦੀ। ਇਹਦਾ ਕਲਰ ਆ ਜਿਹੜਾ ਉਹ ਪਿਸਤਾ ਗ੍ਰੀਨ ਜਿਹਾ ਕਲਰ ਆ ਜੀ, ਸੀ ਗ੍ਰੀਨ ਜਿਹਾ ਕਲਰ ਵੀ ਕਹਿ ਸਕਦੇ ਆ। ਮੀਨਸ ਇਹ ਵਾਲਾ ਜਿਹੜਾ ਕਲਰ ਹੁੰਦਾਗਾ, ਮੀਨਸ ਐਵਰਗ੍ਰੀਨ ਕਲਰ ਕਹਿ ਸਕਦੇ ਆ, ਹੁਣ ਇਹਨੂੰ ਬਹੁਤ ਜ਼ਿਆਦਾ ਪਸੰਦ ਕਰਦੇ ਆ ਸਾਰੇ। ਤੇ ਇਹ ਵਾਲਾ ਸੂਟ ਮੀਨਸ ਕੋਈ ਵੀ ਏਜ ਗਰੁੱਪ ਦਾ ਪਹਿਨ ਸਕਦਾ ਗਾ। ਤੇ ਜਿਹੜੀ ਇਹਦੀ ਲੈਂਥ ਆ ਉਹ ਤੁਹਾਨੂੰ ਦੱਸ ਦਿੰਦੇ ਹਾਂ ਅਸੀਂ, 46 ਤੱਕ ਇਹਦੀ ਲੈਂਥ ਜਾਏਗੀ ਮੈਕਸਿਮਮ ਜੀ। ਮਿਨੀਮਮ ਤਾਂ ਤੁਸੀਂ ਮੀਨਸ ਲਗਾ ਲਓ ਕਿ 43 ਕਰ ਸਕਦੇ ਹੋ, 43 ਟੂ 46 ਤੱਕ ਕਰ ਸਕਦੇ ਹੋ। ਇਹਦੀ ਜਿਹੜੀ ਆਹ ਕਰੋਸ਼ੇ ਲੈਸ ਦੀ ਜਾਂਦੀ ਆ, ਜਿਹੜੀ ਪੈਨਲ ਜਾਂਦੀਆਂ ਨੇ, ਮੀਨਸ ਇਹ ਲੇਸ ਦੀ ਆ, ਤੁਸੀਂ ਦੇਖੋਗੇ ਅਗਰ ਟਰਾਂਸਪੇਰੈਂਟ ਹੋ ਕੇ। ਤੇ ਨੈਕ ਦੇ ਉੱਪਰ ਆਪਣਾ ਪੈਚ ਵਰਕ ਹੋਇਆ ਹੋਇਆ ਜੀ। ਪੈਚ ਲਗਾ ਕੇ ਉਸ ਤੋਂ ਬਾਅਦ ਕਲੋਜ਼ ਅਪ ਕਰਕੇ ਦੇਖੋਗੇ ਇੱਥੇ ਪਰਲ ਵਰਕ ਹੋਇਆ ਹੋਇਆ ਹੈਗਾ। ਅੱਜ ਕੱਲ੍ਹ ਬੜਾ ਟ੍ਰੈਂਡ ਆਇਆ ਹੋਇਆ ਪਰਲ ਵਰਕ ਦਾ। ਪੂਰਾ ਇਹ ਤੇ ਪੈਚ ਲੱਗ ਕੇ ਫਿਰ ਇਹਦੇ ਤੇ ਮਸ਼ੀਨੀ ਕਢਾਈ ਕਰਕੇ ਫਿਰ ਉਸ ਤੋਂ ਬਾਅਦ ਇਹਦੀ ਹੈਂਡ ਦੇ ਨਾਲ ਜਾਂ ਹੈਂਡ ਐਮਬ੍ਰੋਇਡਰੀ ਦੇ ਨਾਲ ਅਸੀਂ ਪਰਲ ਲਗਾਏ ਹੋਏ ਆ ਇਹਦੇ ਤੇ, ਦੇਖੋਗੇ ਬਹੁਤ ਸੋਹਣਾ। ਤੇ ਨੀਚੇ ਘੇਰੇ ਤੇ ਵੀ ਦੇਖੋਗੇ ਤੁਸੀਂ ਪੈਚ ਲੱਗ ਕੇ ਪ੍ਰੋਪਰ ਇਹਦੇ ਵਿੱਚ ਵੀ ਆ ਸਾਰੇ ਪਰਲ ਵਰਕ ਹੋਇਆ ਹੋਇਆ ਜੀ। ਜਿੰਨਾ ਤੁਹਾਨੂੰ ਗ੍ਰੀਨ ਵਾਲਾ ਦਿਖ ਰਿਹਾ, ਡਾਰਕ ਵਾਲਾ, ਇਹ ਪਰਲ ਵਰਕ ਆ ਸਾਰਾ, ਆ ਪੈਚ ਲੱਗਿਆ ਹੋਇਆ ਹੈਗਾ। ਤੇ ਘੇਰੇ ਦੀ ਇਹਦੀ ਤੁਸੀਂ ਕੋਈ ਪ੍ਰੋਬਲਮ ਨਹੀਂ ਹੈਗੀ, ਤੁਸੀਂ ਜਿੰਨਾ ਮਿਨੀਮਮ ਜਿੰਨਾ ਮਰਜ਼ੀ ਕਰ ਸਕਦੇ ਹੋ, ਮੈਕਸਿਮਮ ਤੁਸੀਂ ਇਹਦਾ 26 ਘੇਰਾ ਰੱਖ ਸਕਦੇ ਹੋਗੇ। ਇਹਦੀ ਪ੍ਰੋਪਰ ਲੁੱਕ ਆਉਂਦੀ ਹੈ ਸੂਟ ਦੀ। ਤੇ ਇਹਦੇ ਹੁਣ ਤੁਹਾਨੂੰ ਦੱਸਦੇ ਹਾਂ ਅਸੀਂ ਬਾਟਮ। ਬਾਟਮ ਇਹਦੀ ਆ ਗਈ ਆਪਣੀ ਸਿਲਕ ਦੇ ਵਿੱਚ ਆਉਂਦੀ ਹੈਗੀ, ਵਧੀਆ ਵਾਲੀ ਸਿਲਕ ਹੈਗੀ, ਕੋਈ ਮਾੜੀ ਵਾਲੀ ਨਹੀਂ ਹੈਗੀ। ਤੁਸੀਂ ਦੇਖ ਸਕਦੇ ਹੋ ਕਿਨਾਰੀ ਗੋਲਡਨ ਦੀ ਹੈ ਇਹਦੀ। ਤੇ ਇਹਦੇ ਨਾਲ ਡਿਜ਼ਾਈਨਰ ਆ ਇਹਦਾ ਦੁਪੱਟਾ ਆ ਜਾਂਦਾ। ਦੁਪੱਟਾ ਜਿਹੜਾ ਤੁਸੀਂ ਦੇਖੋਗੇ ਇਸ ਤਰ੍ਹਾਂ ਸਾਰੀ ਕੰਨੀ ਦੇ ਉੱਤੇ ਪੈਚ ਵਰਕ ਹੋਇਆ ਹੋਇਆ ਹੈਗਾ, ਪੂਰਾ ਖੁੱਲਾ ਡੁੱਲਾ ਮੀਨਸ ਇਹਦਾ ਦੁਪੱਟਾ ਗਾ।
ਇਹ ਮਸਲੀਨ ਔਰਗੈਂਜ਼ਾ ਆ ਜਾਂਦਾ, ਯਾਨੀ ਥੋੜਾ ਜਿਹਾ ਸ਼ਾਈਨਿੰਗ ਵਾਲਾ ਆ ਜਾਂਦਾ ਜੀ। ਇਹ ਦੁਪੱਟੇ ਦਾ ਫੈਬਰਿਕ ਬਹੁਤ ਸੌਫਟ ਵਾਲਾ ਗਾ, ਬਹੁਤ ਸੋਹਣਾ ਗਾ ਤੇ ਸਾਰਾ ਪੈਚ ਵਰਕ ਹੋਇਆ ਹੋਇਆ ਹੈਗਾ ਪੂਰਾ ਫੁੱਲੀ ਹੈਵੀ ਦੇ ਵਿੱਚ। ਤੇ ਜਿਹੜੇ ਪੱਲੇ ਨੇ ਆਪਣੇ, ਉਹ ਵੀ ਆਪਣੇ ਕੱਟ ਵਰਕ ਹੋਇਆ ਹੋਇਆ ਸਾਰਾ, ਮੀਨਸ ਪ੍ਰੋਪਰ ਤੁਹਾਨੂੰ ਫਿਨਿਸ਼ਿੰਗ ਮਿਲੇਗੀ ਹਰ ਚੀਜ਼ ਦੀ। ਇਸ ਤਰ੍ਹਾਂ ਦੁਪੱਟਾ ਗਾ, ਕਲਰ ਬਹੁਤ ਜ਼ਿਆਦਾ ਪਿਆਰਾ ਹੈਗਾ ਇਹਦਾ। 2.5 ਮੀਟਰ ਦਾ ਪੂਰਾ ਖੁੱਲਾ ਡੁੱਲਾ ਦੁਪੱਟਾ ਹੋਏਗਾ ਤੇ ਤੁਹਾਨੂੰ ਵਿਡਥ ਤਾਂ ਦਿਖਾਈ ਦਿੱਤੀ ਅਸੀਂ। ਇਸ ਤਰ੍ਹਾਂ ਕਰਕੇ ਖੁੱਲਾ ਡੁੱਲਾ ਦੁਪੱਟਾ ਗਾ, ਇਹ ਨਹੀਂ ਹੈਗਾ ਵੀ ਵਰਕ ਹੋਇਆ ਹੋਇਆ ਤਾਂ ਦੁਪੱਟਾ ਛੋਟਾ ਹੋਏਗਾ। ਹੁਣ ਤੁਹਾਨੂੰ ਦਿਖਾਉਣੇ ਆ ਅਗਲਾ ਵਾਲਾ ਸੂਟ, ਜਿਹੜਾ ਕਿ ਪਹਿਲਾਂ ਵੀ ਕਾਫੀ ਪਸੰਦ ਕੀਤਾ ਗਿਆ ਇਹ ਵਾਲਾ ਸੂਟ। ਇਹ ਵੀ ਇੱਕ ਡਿਜ਼ਾਈਨਰ ਸੂਟ ਹੈਗਾ, ਇਹਦਾ ਵੀ ਔਰਗੈਂਜ਼ਾ ਹੀ ਫੈਬਰਿਕ ਹੈਗਾ ਤੇ ਲਾਈਨਿੰਗ ਦੇ ਵਿੱਚ ਇਹ ਸਟੱਫ ਹੈਗਾ। ਲਾਈਨਿੰਗ ਦੇ ਵਿੱਚ ਲੈਂਥ ਦੀ ਇਹਦੀ ਕੋਈ ਪ੍ਰੋਬਲਮ ਨਹੀਂ ਹੈਗੀ ਕਿਉਂਕਿ ਨੈਕ ਲਾਈਨ ਨਹੀਂ ਬਣੀ ਹੋਏਗੀ। ਨੀਚੇ ਘੇਰੇ ਦਾ ਤੁਸੀਂ ਦੇਖ ਸਕਦੇ ਹੋ, ਘੇਰੇ ਦੇ ਉੱਤੇ ਬਹੁਤ ਜ਼ਿਆਦਾ ਸੋਹਣਾ ਹੈਂਡ ਵਰਕ ਹੋਇਆ ਹੋਇਆ ਹੈਗਾ। ਮੀਨਸ ਇਹ ਮੀਨਸ ਕਰਵਾ ਚੌਥ ਨੂੰ ਰਿਲੇਟਡ ਲਗਾ ਲਓ ਜਾਂ ਵੈਸੇ ਵੀ ਲਗਾ ਲਓ, ਇੱਕ ਗਰਲ ਹੈਗੀ ਜਿਹੜੀ ਕਿ ਮਤਲਬ ਕਿ ਆਪਾਂ ਰੰਗੋਲੀ ਵਗੈਰਾ ਵਿੱਚ ਵੀ ਇਸ ਤਰ੍ਹਾਂ ਦੇ ਦੇਖਦੇ ਹੁੰਦੇ ਆ ਡਿਜ਼ਾਈਨਿੰਗ, ਸੇਮ ਡਿਜ਼ਾਈਨਿੰਗ ਆਪਾਂ ਸੂਟ ਦੇ ਉੱਪਰ ਲਿਆ ਵਾ। ਤੇ ਇਹਦੇ ਵਿੱਚ ਗੋਟਾ ਪੱਤੀ ਦਾ ਵੀ ਵਰਕ ਹੋਇਆ ਹੋਇਆ ਹੈਗਾ ਤੇ ਕੱਟ ਦਾਣੇ ਦਾ ਵੀ ਵਰਕ ਹੋਇਆ ਹੋਇਆ ਹੈਗਾ ਤੇ ਇਹ ਪੂਰਾ ਹੈਂਡ ਵਰਕ ਦੇ ਵਿੱਚ ਹੈਗਾ ਜਿਹੜਾ ਸੂਟ ਹੈਗਾ। ਤੇ ਇਹ ਵਾਲੀ ਇਹਦੀ ਬਾਜੂ ਆ ਜਾਣਗੀਆਂ ਜੀ। ਆਹ ਵਾਲਾ ਤੁਸੀਂ ਦੇਖੋਗੇ, ਇਹ ਬਾਜੂ ਦੇ ਉੱਪਰ ਆਏਗਾ ਡਿਜ਼ਾਈਨ, ਦੋਨੋਂ ਬਾਜੂ ਦੇ ਉੱਪਰ। ਤੇ ਇਸੇ ਕਲਰ, ਜਿਹੜਾ ਕਲਰ ਦਾ ਪੈਚ ਲੱਗਿਆ ਹੋਇਆ ਹੈਗਾ, ਪੈਚ ਦੇ ਨਾਲ ਵੀ ਵਿੱਚ ਫਿਨਿਸ਼ਿੰਗ ਦਿੱਤੀ ਆ ਤੇ ਇਸੇ ਕਲਰ ਦੀ ਆਪਾਂ ਇਹਦੇ ਨਾਲ ਬਾਟਮ ਰੈਡੀ ਕੀਤੀ ਆ, ਪਰਪਲ ਕਲਰ ਦੀ ਡਾਰਕ। ਇਹ ਵਾਲਾ ਕਲਰ ਅੱਜ ਦੇ ਟਾਈਮ 'ਚ ਪੂਰਾ ਟ੍ਰੈਂਡ ਵਿੱਚ ਚੱਲ ਰਿਹਾ ਹੈਗਾ। ਤੇ ਦੋਨਾਂ ਕੰਬੀਨੇਸ਼ਨ ਨੂੰ ਮਿਲਾਉਂਦੇ ਹੋਏ ਆਪਾਂ ਦੁਪੱਟਾ ਰੈਡੀ ਕਰਿਆ ਇਹਦਾ। ਦੁਪੱਟਾ ਫੁੱਲੀ ਡਿਜ਼ਾਈਨਰ ਦੁਪੱਟਾ ਹੈਗਾ। ਜਿਸ ਤਰ੍ਹਾਂ ਦਾ ਡਿਜ਼ਾਈਨਿੰਗ ਸ਼ਰਟ ਦੇ ਵਿੱਚ ਹੈਗਾ, ਉਸ ਤਰ੍ਹਾਂ ਦਾ ਡਿਜ਼ਾਈਨਿੰਗ ਹੀ ਆਪਣੇ ਦੁਪੱਟੇ ਦੇ ਵਿੱਚ ਆ। ਪੂਰਾ ਫੋਰ ਸਾਈਡਰ ਆਪਣਾ ਬਾਰਡਰ ਬਣਿਆ ਹੋਇਆ ਹੈਗਾ, ਦੇਖੋਗੇ ਤੁਸੀਂ ਵਿੱਚ ਛੋਟੇ ਛੋਟੇ ਪੋਲਕਾ ਡਾਟਸ ਦਿੱਤੇ ਹੋਏ ਨੇ ਪੂਰੀ ਦੁਪੱਟੇ ਦੇ ਵਿੱਚ ਤੇ ਬਹੁਤ ਜ਼ਿਆਦਾ ਸੋਹਣੀ ਇਹਦੀ ਲੁੱਕ ਆਉਂਦੀ ਹੈ। ਫਿਨਿਸ਼ਿੰਗ ਦਿੱਤੀ ਹੋਈ ਹੈ ਪ੍ਰੋਪਰ ਦੁਪੱਟੇ ਨੂੰ। ਤੇ ਇਹਨੂੰ ਤੁਸੀਂ ਹੋਰ ਵੀ ਅਗਰ ਜ਼ਿਆਦਾ ਹੈਵੀ ਬਣਾਉਣਾ ਚਾਹੁੰਦੇ ਹੋ ਤਾਂ ਇਹਦੇ ਉੱਪਰ ਆਪਾਂ ਗੋਟਾ ਲੇਸਿਸ ਵਗੈਰਾ ਲਗਵਾ ਸਕਦੇ ਹਾਂਗੇ। ਵੈਸੇ ਕੋਈ ਨੀਡ ਨਹੀਂ ਹੈਗੀ ਕਿਉਂਕਿ ਇਹ ਸੂਟ ਮੀਨਸ ਤੁਸੀਂ ਇੱਦਾਂ ਪਾਰਟੀ ਦੇ ਵਿੱਚ ਵੀ ਵੀਅਰ ਕਰ ਸਕਦੇ ਹੋ ਤੇ ਕੈਜੂਅਲ ਵੀ ਵੀਅਰ ਕਰ ਸਕਦੇ ਹੋ, ਜਿਵੇਂ ਕਿਸੇ ਜੌਬ ਵਗੈਰਾ ਦੇ ਵਿੱਚ ਹੋਗੇ ਤਾਂ ਉੱਥੇ ਵੀ ਤੁਸੀਂ ਇਹਨੂੰ ਵੀਅਰ ਕਰ ਸਕਦੇ ਹੋ। ਤਾਂ ਦੋਨੋਂ ਸੂਟ ਹੀ ਬਹੁਤ ਜ਼ਿਆਦਾ ਪਿਆਰੇ ਤੇ ਸੋਹਣੇ ਨੇ। ਫੈਬਰਿਕ ਬਹੁਤ ਜ਼ਿਆਦਾ ਸੋਹਣਾ ਸੌਫਟ ਵਾਲਾ ਫੈਬਰਿਕ ਹੈਗਾ, ਕੋਈ ਇੱਦਾਂ ਚੁੱਭਣ ਵਾਲਾ ਫੈਬਰਿਕ ਨਹੀਂ। ਬਟ ਦੋਨੋਂ ਸੂਟਾਂ ਦੇ ਨੀਚੇ ਲਾਈਨਿੰਗ ਕੰਪਲਸਰੀ ਹੋਏਗੀ, ਮੀਨਸ ਵਿਦਆਊਟ ਲਾਈਨਿੰਗ ਦੋਨੋਂ ਸੂਟ ਨਹੀਂ ਬਣਨਗੇ। ਬਾਟਮ ਤਾਂ ਤੁਸੀਂ ਬਣਾ ਸਕਦੇ ਹੋ ਵਿਦਆਊਟ ਲਾਈਨਿੰਗ, ਬਟ ਸ਼ਰਟ ਬਿਲਕੁਲ ਨਹੀਂ ਬਣੇਗੀ ਵਿਦਆਊਟ ਲਾਈਨਿੰਗ, ਕਿਉਂਕਿ ਥੋੜਾ ਬਹੁਤਾ ਟਰਾਂਸਪੇਰੈਂਟ ਰਹਿ ਜਾਂਦਾ ਜੀ। ਉਹ ਪਹਿਲਾਂ ਵਾਲਾ ਸੂਟ ਤਾਂ ਜ਼ਿਆਦਾ ਟਰਾਂਸਪੇਰੈਂਟ ਆ, ਇਹ ਵਾਲਾ ਵੀ ਰਹੇਗਾ ਹੀ। ਇਸ ਕਰਕੇ ਲਾਈਨਿੰਗ ਦੇ ਨਾਲ ਹੀ ਸੂਟ ਤੁਸੀਂ ਰੈਡੀ ਕਰਵਾ ਸਕਦੇ ਹੋ। ਜਿਹੜਾ ਵੀ ਸੂਟ ਤੁਹਾਨੂੰ ਪਸੰਦ ਆਉਂਦਾ, ਤੁਸੀਂ ਸਾਨੂੰ ਡੀਐਮ ਕਰ ਸਕਦੇ ਹੋ। ਸਕਰੀਨਸ਼ਾਟ ਲੈ ਕੇ ਸਕਰੀਨ ਦੇ ਉੱਪਰ ਜਿਹੜੇ ਨੰਬਰ ਚੱਲ ਰਹੇ ਨੇ, ਉਹਦੇ ਉੱਤੇ ਤੁਸੀਂ ਸਾਨੂੰ ਸੈਂਡ ਕਰ ਸਕਦੇ ਹੋਗੇ। ਹੋਪ ਸੋ ਤੁਹਾਨੂੰ ਕਲੈਕਸ਼ਨ ਵਧੀਆ ਲੱਗੀ ਹੋਏਗੀ। Thank you so much for watching.